ਮਹਿਮਾ ਸਰਜਾ ਤੋਂ ਪੀਐਮ ਸ਼੍ਰੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਦਾ ਟੂਰ ਪ੍ਰਿੰਸੀਪਲ ਦੀ ਅਗਵਾਈ ਵਿੱਚ ਜਾ ਰਿਹਾ ਹੈ। ਪ੍ਰਿੰਸੀਪਲ ਸਰ ਨਾਲ ਗੱਲ ਕਰਦੇ ਹਾਂ ਕਿ ਕੁੱਲ ਬੱਚੇ ਕਿੰਨੇ ਹਨ ਅਤੇ ਕਿਹੜੀ ਕਿਹੜੀ ਜਗ੍ਹਾ ਤੇ ਇਹ ਟੂਰ ਲਿਜਾ ਰਹੇ ਹਨ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਥਾਂ ਜੀ ਇਹ ਟੂਰ ਜਾ ਰਹੇ ਜੀ?
ਸਭ ਤੋਂ ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਰ, ਸਰਪੰਚ ਮੈਮ ਤੇ ਸਮੂਹ ਪੰਚਾਇਤ ਮੈਂਬਰ ਸਾਹਿਬਾਨ ਤੇ ਪਿੰਡ ਚੋਂ ਪਹੁੰਚੇ ਹੋਏ ਸਾਰੇ ਹੀ ਪਤਵੰਤੇ ਸੱਜਣ, ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਇਹ ਟ੍ਰਿਪ ਹੈ ਜੀ ਜਿਹੜਾ ਸਾਡਾ ਪੀਐਮ ਸ਼੍ਰੀ ਸਕੂਲ ਮਹਿਮਾ ਸਰਜਾ ਦਾ, ਇਹ ਜੈਪੁਰ ਜਾ ਰਿਹਾ ਜੀ, ਰਾਜਸਥਾਨ। ਔਰ ਰਾਜਸਥਾਨ ਦੇ ਵਿੱਚ ਜੈਪੁਰ ਦੇ ਵਿੱਚ ਜਿੰਨੇ ਵੀ ਇਤਿਹਾਸਕ ਕਿਲੇ ਹੈ ਜਾਂ ਕੋਈ ਵਿਗਿਆਨਿਕ ਕੇਂਦਰ ਹੈ ਜਾਂ ਟੈਕਨੋਲੋਜੀ ਨਾਲ ਸੰਬੰਧਿਤ ਸੰਸਥਾਨ ਹੈ, ਇਹ ਸਾਰਿਆਂ ਦਾ ਟੂਰ ਹੈ ਜੀ। ਇਹ ਟੂਰ ਸਾਡਾ 5 ਦਿਨਾਂ ਦਾ ਤੇ 6 ਰਾਤਾਂ ਦਾ ਜੀ, ਜਿਹਦੇ ਵਿੱਚ 50 ਬੱਚੇ ਜਾ ਰਹੇ ਆ ਜੀ। ਦੋ ਸਾਡੇ ਜੈਂਟਸ ਅਧਿਆਪਕ ਤੇ ਦੋ ਸਾਡੇ ਜਿਹੜੇ ਹੈ ਲੇਡੀਜ਼ ਟੀਚਰ ਨਾਲ ਜਾ ਰਹੇ ਆ।
ਠੀਕ ਹੈ ਸਰ।
ਤੋਂ ਲੈ ਕੇ 12ਵੀਂ ਕਲਾਸ ਦੇ ਬੱਚੇ ਆ ਜੀ ਤੇ ਜਿਹੜੇ ਟੌਪਰ ਬੱਚੇ ਆ ਸਾਡੇ, ਉਹ ਜਾ ਰਹੇ ਆ ਜੀ, ਜਿਹੜੇ ਚੰਗੀਆਂ ਪੋਜੀਸ਼ਨਾਂ ਲੈਂਦੇ ਆ ਕਲਾਸਾਂ ਦੇ ਵਿੱਚ। ਪਰ ਅਸੀਂ ਇਹਨਾਂ ਦੀ ਸਿਲੈਕਸ਼ਨ ਮੈਰਿਟ ਦੇ ਆਧਾਰ ਤੇ ਕੀਤੀ ਹੈ। ਪਰ ਇਹ ਸਾਡੇ ਕੋਲੇ ਜਿਹੜੇ 50 ਬੱਚੇ ਬੈਠੇ ਹੋਏ ਆ, ਇਹ 8ਵੀਂ ਤੋਂ 12ਵੀਂ ਕਲਾਸ ਦੇ ਬੱਚੇ ਆ ਜੀ, ਕਿਉਂਕਿ 6ਵੀਂ 7ਵੀਂ ਕਲਾਸ ਦੇ ਬੱਚੇ ਸੀ ਜੀ ਜਿਹੜੇ, ਉਹ ਛੋਟੇ ਜ਼ਿਆਦੇ ਸੀ।
ਸਰ, ਇਹ ਪਹਿਲਾ ਹੀ ਟੂਰ ਆ ਕਿ ਇਸ ਤੋਂ ਪਹਿਲਾਂ ਵੀ ਇਸ ਸੈਸ਼ਨ 'ਚ ਕੋਈ ਟੂਰ ਗਿਆ ਸੀਗਾ?
ਇਹ ਤੋਂ ਪਹਿਲਾਂ ਜੀ ਅਸੀਂ ਜਿਹੜੇ ਪੰਜਾਬ ਦੇ ਵਿੱਚ ਅਲੱਗ-ਅਲੱਗ ਸਾਡੇ ਜਿਹੜੇ ਇਤਿਹਾਸਕ ਸ਼ਹਿਰ ਹੈ, ਉਹਨਾਂ ਦੇ ਟ੍ਰਿਪ ਲਵਾ ਚੁੱਕੇ ਆ ਜੀ ਸਾਰੀਆਂ ਕਲਾਸਾਂ ਦੇ। 6ਵੀਂ ਦਾ ਸਾਡਾ ਗਿਆ ਸੀਗਾ ਜੀ ਹੁਸੈਨੀ ਵਾਲੇ ਬਾਰਡਰ, 7ਵੀਂ ਕਲਾਸ ਦਾ ਅੰਮ੍ਰਿਤਸਰ ਗਿਆ ਸੀ ਜੀ, 8ਵੀਂ ਦਾ ਮਹਿਤਿਆਣਾ ਸਾਹਿਬ, ਚੰਦ ਪੁਰਾਣਾ ਤੇ ਮੋਗਾ ਦੀਨਾ ਕਾਂਗੜ ਜੀ, ਅਸੀਂ 9ਵੀਂ ਦਾ ਪਟਿਆਲੇ ਜੀ। ਤਾਂ ਸਾਰੀਆਂ ਕਲਾਸਾਂ ਕਰਮਵਾਰ ਟ੍ਰਿਪਾਂ ਤੇ ਜਾ ਚੁੱਕੀਆਂ ਜੀ ਪੰਜਾਬ 'ਚ, 6ਵੀਂ ਤੋਂ 12ਵੀਂ ਤੱਕ ਜੀ। ਇਹ ਪਹਿਲਾ ਟ੍ਰਿਪ ਹੈ ਜੀ ਪੀਐਮ ਸ਼੍ਰੀ ਸਕੂਲ ਦਾ ਔਰ ਇਹ ਆਊਟ ਆਫ ਪੰਜਾਬ ਜਾ ਰਿਹਾ ਜੀ, ਰਾਜਸਥਾਨ ਜੈਪੁਰ ਦੇ ਵਿੱਚ।
ਠੀਕ ਹੈ ਸਰ, thank you.
ਨਗਰ ਪੰਚਾਇਤ ਮਹਿਮਾ ਸਰਜਾ, ਉਹਨਾਂ ਵੱਲੋਂ ਤੁਹਾਡੇ ਲਈ ਰਿਫਰੈਸ਼ਮੈਂਟ ਦਿੱਤੀ ਗਈ ਹੈ ਬੇਟਾ। ਇਹ ਬਹੁਤ ਵੱਡੀ ਗੱਲ ਹੈ, ਪੰਚਾਇਤ ਦਾ ਬਹੁਤ ਵਧੀਆ ਤੇ ਬਹੁਤ ਵੱਡਾ ਉਪਰਾਲਾ ਹੈ।
ਪਿੰਡ ਮਹਿਮਾ ਸਰਜਾ ਦੀ ਪੰਚਾਇਤ ਵੱਲੋਂ ਬੱਚਿਆਂ ਨੂੰ ਟੂਰ ਤੇ ਜਾਣ ਸਮੇਂ ਕੇਲੇ ਵੰਡੇ ਜਾ ਰਹੇ ਹੈ ਤੇ ਇਸ ਸਮੇਂ ਸਰਪੰਚ ਗੁਰਜੀਤ ਕੌਰ, ਚੇਅਰਮੈਨ ਸੁਰਿੰਦਰ ਸਿੰਘ ਬਿੱਟੂ ਅਤੇ ਸਮੂਹ ਗ੍ਰਾਮ ਪੰਚਾਇਤ ਮੌਜੂਦ ਹੈ।
ਹੈਗੀ ਹੈਗੀ ਬੇਟਾ।
ਬੱਸ ਨੂੰ ਹਰੀ ਝੰਡੀ ਦੇ ਕੇ ਟੂਰ ਲਈ ਰਵਾਨਾ ਕਰਦੇ ਹੋਏ ਸਰਪੰਚ ਗੁਰਜੀਤ ਕੌਰ, ਚੇਅਰਮੈਨ ਸੁਰਿੰਦਰ ਸਿੰਘ ਬਿੱਟੂ ਅਤੇ ਸਮੂਹ ਗ੍ਰਾਮ ਪੰਚਾਇਤ ਮਹਿਮਾ ਸਰਜਾ। ਸਤਿ ਸ੍ਰੀ ਅਕਾਲ।